ਤੇ ਤੂੰ ਦੱਸ ਤੇਰਾ ਕਿੱਥੇ ਭਰਾ?
ਆ ਭਰਾ ਮੇਰਾ।
ਆ ਫੜੀ ਮਾੜਾ।
ਤੂੰ ਪਿਆਰ ਨਾਲ ਗੱਲ ਕੀ ਬੰਦਿਆਂ।
ਨਹੀਂ ਦੇ। ਹੁਣ ਨਹੀਂ ਕਰਨਾ ਕੰਮ ਤੂੰ ਇਹ ਬਾਤ। ਆ ਜਾਓ। ਨਾਮ ਕੀ ਆ ਤੇਰਾ? ਹੈ, ਕਿੱਥੋਂ ਦਾ ਰਹਿਣ ਵਾਲਾ? ਡਰਨਾ ਨਹੀਂਗਾ। ਪਿੰਡ ਕਿਹੜਾ ਤੇਰਾ ਪਿੰਡ? ਉੱਗੀ। ਕਿੱਥੇ ਆਏ?
ਡੈਡੀ ਦਾ ਨਾਂ ਕੀ ਹੈ ਤੇਰੇ ਬਾਪ ਦਾ ਨਾਂ? ਹਰਜੀਤ।
ਮਾਤਾ, ਇਹ ਤੇਰਾ ਪੁੱਤ ਆ ਨਾ? ਪੁੱਤ ਬਣਾਇਆ ਨਾ?
ਮੈਂ ਸਿਰ ਤੇ ਮੇਰੇ ਬੰਦਾ ਵੀ ਆ, ਮੈਂ ਬੜੀ
ਨਹੀਂ ਨਹੀਂ ਮਾਤਾ ਜੀ, ਤੁਸੀਂ ਨੂੰ ਪੁੱਤ ਬਣਾਇਆ।
ਅਸੀਂ ਮਾਰਦੇ
ਮੇਰੀ ਗੱਲ ਸੁਣੋ ਮਾਤਾ ਜੀ, ਤੁਸੀਂ ਇਹਨੂੰ ਪੁੱਤ ਬਣਾਇਆ ਨਾ? ਮੈਂ ਤੁਹਾਨੂੰ ਕਿਹਾ ਤੁਸੀਂ ਮਾਰਿਆ?
ਨਾ, ਮੈਂ ਵੀ ਕਦੀ ਨਹੀਂ ਮਾਰਿਆ।
ਤੁਸੀਂ ਇਹਨੂੰ ਪੁੱਤ ਬਣਾਇਆ ਨਾ? ਪੁੱਤ ਆ ਨਾ? ਪੁੱਤ ਨੂੰ ਫਿਰ ਅੰਦਰ ਕਾਹਤੋਂ ਨਹੀਂ ਪਾਉਂਦੇ?
ਹਾਏ, ਪੱਖਾ ਲੱਗਿਆ ਹੋਵੇ, ਪੱਖਾ ਹੋਵੇ, ਸਾਹਮਣੇ ਪੱਖਾ ਖਾਵਾਂ ਜਾਵੇ।
ਪੱਕੇ ਦੀ ਗੱਲ ਆ। ਪੁੱਤ ਵਾਲਾ ਘਰ ਵੀ ਕਰੋ।
ਬਾਬਾ ਜੀ,
ਉਹ ਨਹੀਂ ਵੱਡੇ ਜੀ, ਅਸੀਂ ਤੁਹਾਨੂੰ ਲੈਣ ਆਏ ਆ। ਤੇਰਾ ਪਰਿਵਾਰ ਲੱਗੀ
ਮੈਂ ਸਾਰੀ ਰੋਟੀ
ਇੱਕ
ਉਹ ਮੇਰਾ ਘਰ
ਨਹੀਂ, ਮੈਂ ਕਿਹਾ
ਉਹ ਮੇਰਾ ਧਰਮ ਦਾ ਭਰਾ।
ਇਹ ਗੱਲ ਕਰ ਲਓ ਬਾਈ, ਤੁਹਾਡੇ ਪਰਚਾ ਪੈ ਜਾਣਾ, ਫੇਰ ਨਾ ਕਿਉਂ ਮੁੜ ਕੇ।
ਅਸੀਂ ਮਾਤਾ ਜੀ ਨੂੰ ਲੈਣ
ਬੰਦਾ ਨੂੰ ਮੈਂ ਕਿਹਾ ਗੱਲ ਕਰ ਲਓ, ਕਰਨੀ ਆ ਤਾਂ।
ਪਰਚਾ ਕਰਨੀ ਚਾਹੀਦੀ।
ਪਰਿਵਾਰ
ਡੀਐਸਪੀ ਸਾਹਿਬ ਆ ਰਹੇ ਆ, ਅਸੀਂ ਪ੍ਰਸ਼ਾਸਨ ਕਹਿ ਕੇ ਆਏ ਕੱਚੇ ਕੰਮ ਨਹੀਂ ਕਰਦੇ ਮੈਂ ਪਹਿਲੇ ਬਹਿ ਕੇ ਗੱਲ ਕਰ ਲਓ।
ਬਾਈ, ਕਰਨਾ ਦਾ ਕੇਸ।
ਸਾਰੇ ਖੜਾ ਕੇ ਜਾਂਦੇ ਆ।
ਬਾਈ, ਉਹਨੂੰ ਰੱਖ ਲਓ ਜਾਂ ਰੋਟੀ ਪਾਣੀ ਦੇਈ ਜੂ, ਕੰਮ ਨਾ ਕਰਾਓ।
ਸਾਰੇ ਛਡਾ ਲੈਣੇ ਬਾਈ, ਕੋਈ ਗੱਲ ਨਹੀਂ। ਸਾਡੇ ਡੀਐਸਪੀ ਸਾਹਿਬ ਆਉਂਦੇ, ਸਾਰੇ ਛਡਾ ਕੇ ਜਾਣਗੇ ਆਪੇ ਆ ਕੇ।
ਰੋਟੀ ਖਵਾਈ, ਕਮਰਾ ਰਵਾ ਲਿਆਂਦਾ।
ਰੋਟੀ ਤੇ ਬਾਈ ਬੰਦਾ ਮਿਲ ਜਾਂਦਾ।
ਸਾਰਾ ਪਿੰਡ ਹੀ ਦੋ ਦੋ ਕੇ ਭਈਏ ਰੱਖੇ।
ਇਹ ਤਾਂ ਬਾਈ ਸਾਰਾ ਪਿੰਡ ਵਿਹਲਾ ਕਰਾਵਾਂਗੇ, ਕੋਈ ਨਹੀਂ।
ਅੱਜ ਕਰਾਵਾਂਗੇ।
ਫੜ ਕੇ ਲਿਆਓ ਭੱਜ ਕੇ।
ਬੰਦਾ ਮਿਲ ਜਾਂਦਾ।
ਆ ਫੜ। ਨਹੀਂ, ਗੇਟ ਲਾ ਲਿਆ, ਫੜ।
ਆਪੇ ਗੱਲ ਕਰ ਲੂੰ। ਦੱਸੋ ਮੈਨੂੰ, ਰੋਟੀ ਪਾਣੀ ਤੇ ਜੇ ਬੰਦਾ
ਉਹਨੂੰ ਜਥੇਦਾਰ ਜੀ ਤੇਰੀ ਜਾਇਜ਼ਾ ਕੰਨ ਕੋਈ ਕਰਨੀ ਚਾਹੀਦੀ ਤੁਹਾਡੇ ਕੋਈ
ਭਾਈ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕੁੱਟ ਮਾਰ ਕਰਦੇ ਜਾਂ ਕੁਛ ਕਰਦੇ ਆ।
ਕੁੱਟ ਮਾਰਦੇ ਨਹੀਂ ਹੈਗਾ ਜੀ, ਕੁੱਟ ਦੇ ਦੇਣੇ, ਕੁੱਟਦਾ ਕੌਣ ਹੈ?
ਥਾਣੇ ਤੇ ਇਤਲਾਹ ਦਿੱਤੀ ਆ ਤੁਸੀਂ?
ਨਹੀਂ, ਅਸੀਂ ਇਤਲਾਹ, ਮੇਰੀ ਗੱਲ ਸੁਣੋ, ਇਤਲਾਹ ਕਿਵੇਂ ਤੁਹਾਡੇ ਨਾਲ? ਅਸੀਂ ਕੁੱਟ ਕੇ ਗਰੀਬਾਂ ਨੂੰ, ਮੇਰੀ ਗੱਲ ਸੁਣ, ਉਹਨਾਂ ਸੱਤਾ ਤੁਸੀਂ ਆਂਦੇ ਆ ਮੇਰੇ ਵੀ ਹੈਗੇ ਨੇ। ਜਥੇਦਾਰ ਮੇਰੇ ਕੋਈ ਨਾ ਮੈਂ ਦੇਖੋ।
ਬਾਈ ਤੁਹਾਡੇ ਤੁਸੀਂ ਕਿੱਥੇ
ਮੈਂ ਕੁਛ ਨਹੀਂ।
ਬਿਮਾਰ ਇਹਨੇ ਵਿਚਾਰੀ ਕੋਈ ਨਹੀਂ, ਬਹਿ ਜਾ, ਬਹਿ ਜਾ।
ਮੈਂ ਕੁਛ ਨਹੀਂ।
ਕੁਛ ਨਹੀਂ ਆਂਦੇ ਵਿਚਾਰੇ, ਉਹ ਵੀ ਆਪਣੇ।
ਦੇਖਣਾ ਦੇ ਹਜ ਮਾਤਾ।
ਉਹ ਭਰਾ ਜੀ ਬਹਿ ਜਾਓ, ਅਸੀਂ ਕਿਹੜਾ ਮਾਤਾ ਜੀ, ਆਪਾਂ ਤੁਹਾਨੂੰ
ਮੈਂ ਦਵਾਈ ਖਾਦੀ ਨੂੰ ਉੱਠੇ ਅੱਗੇ
ਅਸੀਂ ਤਾਂ ਮਾੜਾ ਤੁਹਾਡੇ ਵਰਗੇ ਅਸੀਂ ਆ, ਅਸੀਂ ਕਿਹਨੂੰ
ਆ ਫੜ।
ਇੱਕ ਯਾਰ ਭਈਆ ਨੇ ਫਿਰ ਮੈਂ ਰੋਜ਼ ਦੁੱਧ ਦੇ ਗਲਾਸ ਪਿਆ ਜਾਣਾ ਨੂੰ।
ਬਾਈ ਤੁਹਾਡਾ ਨਹੀਂ, ਤੁਹਾਡੇ ਸਾਰਾ ਪਿੰਡ ਹੀ ਰੀਸੋ ਰੀਸ ਰੱਖੀ ਜਾਂਦੇ। ਅਸੀਂ ਤਾਂ ਇਹਦਾ ਪਰਿਵਾਰ ਲੱਭਾਂਗੇ ਆਪਦਾ।
ਪਿੱਛੇ ਵੀ ਆਈ ਸੀਗੇ ਚੱਲ।
ਪਿੱਛੇ ਵੀ ਅਸੀਂ ਦੇਖੇ ਆ ਹਨਾ, ਆਪਾਂ ਇਹ ਤਾਂ ਤੁਹਾਨੂੰ ਕਹਿੰਦੇ ਨਹੀਂ ਤੁਸੀਂ ਕੁੱਟ ਮਾਰ ਕਰਦੇ, ਆਪਾਂ ਕਿਹਾ
ਰੋਟੀ ਬੰਦੇ ਦਾ ਬਿੱਲ ਸਹੀ ਹੈ।
ਹੁਣ ਪੁੱਛ ਤੈਨੂੰ ਮਾਰ ਦੇਵੇ।
ਮਾਰ ਮਾਰਨਾ ਮਾਰ ਰੋਟੀ ਬੰਦੀ ਦਿੰਦੇ ਤੂੰ ਸੌ ਕਰ ਵਧੀਆ।
ਵੇਲਾ ਯਾਰ ਪੱਖਾ ਲਾ ਕੇ।
ਗਵਾਂਢ ਮੈਂ ਯਾਰ, ਗਵਾਂਢ ਵਾਲੇ ਮੈਂ ਕੰਮ।
ਚੱਲ ਬਾਈ, ਅਸੀਂ ਤਾਂ ਆਪਾਂ ਤੁਸੀਂ ਭਰਾ ਜੇ ਸਾਡੇ ਯਾਰ।
ਭਰਾ ਦਾ ਹੈਗੇ ਬਾਈ, ਇਹ ਕੰਮ ਗਲਤ ਆ, ਗਲਤ ਕੰਮ ਆ।
ਤੇ ਫੇਰ ਅਸੀਂ ਤੁਹਾਨੂੰ ਐਵੇਂ ਨਹੀਂ। ਵੀਰ ਸਾਡਾ ਤੂੰ ਯਾਰ।
ਵੀਰ ਹੈਗੇ, ਕੋਈ ਨਾ ਬਾਈ।
ਪਾਣੀ ਪੂਣੀ ਲਿਆਵਾਂ?
ਨਾ ਨਾ।
ਛਕੇਗਾ ਕੀ?
ਕੋਈ ਨਹੀਂ ਭਰਾ, ਬਸ ਯਾਰ ਇਹੀ ਹੈ ਬਸ ਬੇਨਤੀ ਸਾਡੀ।
ਤੁਸੀਂ ਉਹਨੂੰ ਇੱਥੇ ਲੈ ਜਾਂਦਾ ਨਹੀਂ, ਤੁਸੀਂ ਉਹਨੂੰ ਇੱਥੇ ਲੈ ਜਾਂਦਾ, ਆਪਾਂ ਬਚਾ ਲਿਆ।
ਅਸੀਂ ਰੋਟੀ ਪਾਣੀ ਗਿਆ।
ਬਾਈ ਉਹਨਾਂ ਦਾ ਦਿਮਾਗ ਜਿਹੜਾ ਸੈੱਟ ਹੋ ਜਾਂਦਾ ਰੋਟੀ ਪਾਣੀ ਨਾਲ।
ਬਾਈ ਰੋਟੀ ਪਾਣੀ ਤੇ ਬੰਦਾ ਮਿਲ ਜਾਂਦਾ। ਹਾਂਜੀ, ਤੁਸੀਂ ਮੇਰੇ ਨਾਲ ਚੱਲੋ, ਰੋਟੀ ਪਾਣੀ ਦਵਾਉਂਦੇ ਆ।
ਯਾਰ ਸਭ ਇੰਨੇ ਤੁਰੇ ਫਿਰ ਦੀ ਬਾਤ ਨਹੀਂ ਉਹਨਾਂ ਨੂੰ।
ਵੀਰੇ ਸਾਰੇ ਯਾਦ ਕਰਾਵਾਂਗੇ ਔਰ ਅਸੀਂ ਸ਼ੁਰੂ ਇਸ ਕੰਮ ਤੇ ਹੀ ਆਪਾਂ।
ਅਸੀਂ ਹੋਰ ਨਹੀਂ ਕਿਸੇ ਦੇ ਪਿੰਡ ਘਰੇ ਜਾ ਵੜੇ।
ਘੱਟੋ ਘੱਟ 35 40 ਬੰਦੇ ਆ ਤੁਹਾਡੇ ਪਿੰਡ।
ਸਾਰੇ ਇੱਥੇ
ਅਸੀਂ ਹੋਰ ਕਿਸੇ ਦੇ ਜਾ ਵੜੇ, ਸਾਨੂੰ ਕਿੱਥੋਂ ਪਤਾ ਲੱਗਾ, ਅਸੀਂ ਉੱਥੇ ਆਏ।
ਵੱਡੇ ਵੀਰ, ਅੱਜ ਆਪਣਾ ਪੁੱਤ ਗੁੰਮ ਹੋ ਜੇ, ਪਰ ਮੈਂਬਰ ਗੁੰਮ ਹੋ ਜੇ, ਆਪਾਂ ਕਿੰਨੀ ਭਾਅ ਕਰਦੇ ਨੇ ਦੱਸੋ।
ਸਾਰੇ
ਇਹ ਵੀ ਕਿਸੇ ਦਾ ਪੁੱਤ ਆ ਵੀਰੇ ਯਾਰ, ਕਿਸੇ ਦਾ ਭਰਾ।
ਪਤਾ ਹੀ ਗਰੀਬ ਭੁੱਖਾ ਜੱਟ ਸੀ ਬੈਠਾ ਸੀ, ਮੈਂ ਲੈ ਫੜ ਕੇ ਰੋਟੀ ਪਾਣੀ ਖਵਾ, ਬੋਤਲਾਂ ਲਾਈਆਂ, ਦਵਾਈ ਦਵਾਈ ਬਸ ਸਹੀ ਕੀਤਾ। ਫਿਰ ਫਿਰ ਮੋਹ ਨੇ ਪਤਾ ਕੰਮ
ਸ਼ਾਬਾਸ਼ ਤੇਰੇ ਬਹੁਤ।
ਪਰ ਪਤਾ ਕੀ ਹੈ, ਇਹ ਕਰੋ ਵੀ ਇਹਦਾ ਬਾਹਰ ਟਿਕਾਣਾ ਭਾਲ ਕੇ ਉਹਨੂੰ ਵਿਚਾਰੇ ਨੂੰ ਉੱਥੇ ਪਹੁੰਚਦਾ ਕਰੀਏ।
ਕਰਾ ਕੇ ਬਾਹਰ ਦੇ ਵੱਡੇ ਬਾਹਰ ਬਾਹਰ ਲੱਗਦਾ ਰੋਟੀ
ਚੱਲ ਕੋਈ ਨਹੀਂ ਜਥੇਦਾਰ ਜੀ।
ਕਿੰਨੇ ਬੰਦੇ? ਦੋ ਆ ਤੁਹਾਡੇ ਕੋਲ।
ਇੰਨੇ ਹੋਰ ਕੀ ਫਿਰ।
ਚੱਲਣ ਬਾਗ ਸੇਵਾ ਨਹੀਂ ਕਰਦੇ।
ਉਹਦਾ ਕਹਿੰਦਾ ਮੈਂ ਜਾਣਾ ਵਾ, ਉਹਦਾ ਕਹਿੰਦਾ ਮੈਂ ਜਾਣਾ ਵਾ।
ਇੱਕ ਬੰਦਾ ਹੋਰ ਇੱਥੇ।
ਜਾਣਾ।
ਉਹਨੂੰ ਦਬਕਾ ਪਈ।
ਸੇਵਾ ਹੀ ਜਾ ਕੇ ਕਰੀ।
ਇਹ ਧੱਕੇ
ਬਾਈ ਸੇਵਾ ਤਾਂ ਯਾਰ ਮੈਨੂੰ ਵੀ ਬੰਦਾ ਆਪਦਾ ਦੇ ਦਿਓ।
ਜਾ ਬਈ ਰੋਟੀ ਪਾਣੀ ਮੰਜੇ ਬਾਹਰ ਟਾਈਮ।
ਸੇਵਾ ਤਾਂ ਆਪਾਂ ਕਰਨੀ ਆ ਬਾਈ, 15,000 ਤੇ ਬੰਦਾ ਮਿਲਦਾ।
ਜਾਂ ਇਹ ਵੀ ਕੰਦਾ ਤਾੜਿਆ ਸੰਗਲ ਮਾਰੇ।
ਅਸੀਂ ਹੋਰ ਕਿਸੇ ਪਿੰਡ ਨਹੀਂ ਜਾ ਵੜੇ।
ਜਾਂ ਬੰਦਾ ਇਹ ਪੰਛੀ ਜਾਂ ਬੈਠਾ ਰਾਤ ਸੌਂਦਾ, ਰਾਤ ਉੱਠਦਾ, ਦਿਨ ਡਰਾਈ ਦਾ ਰੋਟੀ ਮੈਂ ਦੇਈ
ਬਾਈ 15,000 ਤੇ ਬੰਦਾ ਮਿਲਦਾ।
ਰੋਟੀ ਦੇ ਸਭ ਦੇਈਦਾ।
15,000।
ਸੇਵਾ ਕਰ ਰਹੇ ਅਸੀਂ, ਅਸੀਂ ਨਾਲ ਆਪ ਕਰਦੇ ਹਾਂ। ਮੇਰੇ ਵੇਖੋ ਮੈਂ ਵੀ ਕੰਮ ਕਰਦਾ, ਮੈਂ ਲੀੜੇ ਪਾਏ।
15,000 ਤੇ ਬੰਦਾ ਮਿਲਦਾ, ਸੇਵਾ ਤਾਂ
ਆ ਬਾਈ ਤੇ ਰੱਖੀ ਵੀ ਛੱਡ।
ਹਰ ਕੰਮ ਮੈਂ ਵੀ ਕਰਦਾ।
ਉਹਦੇ ਹੱਥਾਂ ਦੇ ਹਾਲਾਤ ਦੇਖ।
ਮੈਂ ਕਿਹਾ ਲੀੜੇ ਚਿੱਟੇ ਹਾਂਜੀ ਵੀਰੇ।
ਇਹਨੂੰ ਲੈ ਕੇ ਆਏ।
ਇਹਨੂੰ ਫੜੋ ਜੀ।
ਆਹ ਦੇਖ ਹੱਥ।
ਨਾ ਪੁੱਛੋ, ਆ ਜਾ ਆ ਜਾ, ਇੱਥੇ ਬਹਿ ਜਾ।
ਹੱਥ ਦੇਖ।
ਹੱਥ ਕਰੀ।
ਕੈਮਰੇ 'ਚ ਦਿਖਾ ਦਿਓ ਵੀਰੇ।
ਆਹ ਦੇਖ ਹੱਥਾਂ ਦੇ ਹਾਲਾਤ ਵਿਚਾਰੇ ਦੇ, ਗੋਹਾ ਉਹਦੇ ਫਸਿਆ।
ਬਾਹਾਂ ਦੇ ਦੇਖੋ ਵੀ ਸੰਗਤ ਜੀ, ਬਾਹਾਂ ਦੇ ਵੇਖੋ।
ਆਹ ਸਿਰ 'ਚ ਦੇਖ ਮਾਤਾ, ਆਹ ਮੈਨੂੰ ਲੱਗਦਾ ਕੇਸੀ ਨਹੀਂ ਨਹਾਤਾ ਹੋਣਾ ਇਹ ਤਾਂ।
ਆ ਪੈਰਾਂ ਦੇ ਹਾਲਾਤ।
ਭੈਣੇ ਪੈਰ ਦੇ ਦੇਖੋ ਨਾ। ਆਹ ਦੇਖ, ਆਹ ਬਾਈ ਦੇਖ ਸਰੀਰ ਤੇ ਹਾਲਾਤ। ਆ ਸਿਰਫ ਗੋਹਾ ਸਿੱਟਣ ਵਾਲਾ ਹੀ ਆ। ਭੈਣੇ ਆ ਮਾਤਾ ਦੇਖਿਓ, ਬਾਹਾਂ ਦੇਖਿਓ ਮਾਤਾ।
ਮਾਤਾ, ਮੱਛਰ ਨਾਲ ਨਹੀਂ ਬਾਹਾਂ, ਹਾਲਾਤ ਦੇਖੋ ਬਾਈ ਦੇ। ਆਪਣਾ ਪੁੱਤ ਕੋਈ ਗਵਾਚ ਜੇ ਮਾਤਾ, ਦੇਖੋ।
ਬਾਂਹ ਫੜੋ ਤੇ ਉੱਥੇ ਬਹਾ ਦਿਓ ਇਹਨਾਂ ਨੂੰ।
ਆਹ ਦੇਖ ਬਾਈ ਬਾਹਾਂ, ਦੇਖ ਕੀ ਹਾਲਾਤ ਹੋਏ ਆ ਬਾਹਾਂ ਦੇ। ਜੇ ਆਪਣਾ ਪੁੱਤ ਕੋਈ ਗਵਾਚ
ਦਵਾਈ ਦੇਈ ਦੀ।
ਖੜ ਜਾ, ਖੜ ਜਾ, ਖੜ ਜਾ, ਕੋਈ ਨਹੀਂ, ਖੜ ਜਾ। ਆ ਪੈਰਾਂ ਦੇ ਹਾਲਾਤ ਦੇਖ ਲਓ।
ਤੁਸੀਂ ਆਪਦੇ ਪਰਿਵਾਰ ਦਾ ਕੋਈ ਵੀ ਬੰਦਾ ਇਦਾਂ ਦਿਖਾ ਦਿਓ ਮੈਨੂੰ। ਇਹ ਕਾਹਤੋਂ ਲਿਬੜਿਆ?
ਸਾਰਾ ਹੀ ਮੈਂ ਵੀ ਲਿਬੜਿਆ, ਮੈਂ ਬਾਹਰ ਮੋਟਰ ਗੇੜਾ ਮਾਰ ਕੇ ਆਇਆ, ਮੈਂ ਵੀ ਜੀ।
ਤੂੰ ਮੇਰੇ ਵੱਲੇ ਨਿਗਾਹ ਮਾਰ ਲਾ।
ਯਾਰ ਤਾਂ ਉਹਦੇ ਮਾਰ।
ਉਹ ਬਾਈ, ਤੂੰ ਆਪਦਾ ਕਰਦਾ।
ਹਾਂ।
ਆਪਦਾ ਕਰਦਾ ਨਾ।
ਉਹ ਵੀ ਸਾਰਾ ਆਪਦਾ ਹੀ ਕਰ।
ਨਾ ਨਾ ਨਾ, ਗਲਤ ਗੱਲ ਨਹੀਂ ਕਰਨੀ। ਤੂੰ ਕੰਮ ਕਰਦਾ, ਆਪਦਾ ਕਰਦਾ, ਆਪਦੇ ਕਿਰਤ ਨੂੰ ਕਰਦਾ, ਆਪਦੀ ਮਿਹਨਤ ਨੂੰ ਕਰਦਾ। ਪਰ ਉਹ ਯਾਰ ਜਿਹੜਾ ਕਿਸੇ ਦਾ ਗਰੀਬ ਬੱਚਾ ਜਿਹੜਾ ਕਿੰਨੇ ਟਾਈਮ ਦਾ ਗੁੰਮ ਹੋਊ, ਕੀ ਭਾਲਦਾ ਹੋਊਗਾ? ਤੂੰ ਕਰਦਾ ਆਪਦੇ ਢਿੱਡ ਨੂੰ ਕਰਦਾ, ਉਹ ਕਿਹਦੇ ਵਾਸਤੇ ਕਰਦਾ? ਤੁਹਾਡੇ ਵਾਸਤੇ ਕਰਦਾ, ਇੱਕ ਰੋਟੀ ਤੇ ਕਰਦਾ ਨਾ। ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ। ਥੋੜੇ ਪਤਾ ਕੀ ਹੈ, ਉਹ ਗਰੀਬ ਜੇ ਮਾਨਸ ਤੋਂ ਉਹਨੂੰ ਦਵਾ ਦਵਾਈਏ ਜਾਂ ਉਹਦਾ ਘਰ ਭਾਲ ਕੇ ਉਹਨੂੰ ਵਿਚਾਰੇ ਨੂੰ ਟਿਕਾਣੇ ਲਾਈਏ। ਅਸੀਂ ਹੋਰ ਕਿਸੇ ਘਰ ਨਾ ਆ ਗਏ ਬਈ।
ਨਹੀਂ ਨਹੀਂ, ਲੈ ਕੇ ਤਾਂ ਜਾਣਾ ਬਾਈ, ਇਹਨੂੰ ਜਾਣਾ ਚਾਹੁੰਦਾ ਤੇ ਲੈ ਕੇ ਤਾਂ ਜਾਣਾ।
ਨਹੀਂ, ਲੈ ਕੇ ਤਾਂ
ਕੋਈ ਨਹੀਂ, ਕੋਈ ਨਹੀਂ।
ਜੇ ਜਾਊਗਾ ਤਾਂ ਹੀ ਲੈ ਲਓ, ਧੱਕੇ ਨਾਲ ਲੈ ਲਓ ਬੰਦਾ।
ਲੈ ਜਾਂਗੇ, ਲੈ ਜਾਂਗੇ।
ਸਿੱਧਾ ਨਹੀਂ ਆਏ, ਗੱਲ ਪਿਆਰ ਨਾਲ ਕਰੋ।
ਪ੍ਰਸ਼ਾਸਨ ਲਿਆਊ ਭਰਾ।
ਪ੍ਰਸ਼ਾਸਨ ਲੈ ਕੇ ਜਾਓ।
ਲੈ ਜੰਮਿਆ ਭਰਾ।
ਹਾਂ, ਤੇ ਇਹਦਾ ਦੇਣਾ ਵੀ ਪੈਣਾ ਤੁਹਾਨੂੰ ਬਕਾਇਆ, ਜਿੰਨਾ ਟਾਈਮ ਤੋਂ ਰੱਖਿਆ ਨਾ। ਤੁਹਾਨੂੰ ਪਨੀਰ ਨਾਲ ਸਬਜ਼ੀ ਖਵਾਉਂਗੇ ਟਾਈਮ। ਚੱਲੋ ਮੇਰੇ ਨਾਲ।
ਉਹ ਮਾਂ ਜੀ, ਤੁਸੀਂ ਬਹਿ ਜਾਓ।
ਚਲੋ ਸਰ, ਵੱਧ ਬਦਲਾ ਦੇਣੇ ਆ।
ਸਾਰੇ ਲੈ ਕੇ ਜਾਵਾਂਗੇ ਵੀਰੇ, ਸਾਰੇ ਲੈ ਕੇ ਜਾਵਾਂਗੇ।
ਸੜਕ ਤੇ ਦੋ
ਤੁਸੀਂ ਕਿੰਨਾ ਕੁ ਨੂੰ ਬਚਾਤਾ?
ਐਂ ਕਰੋ ਯਾਰ, ਸਰਪੰਚ ਨੂੰ ਬੁਲਾਓ।
ਸਾਰੇ ਰੋਟੀ ਭਾਈ ਖਵਾਉਣੇ।
ਤੁਸੀਂ ਕਿੰਨਾ ਕੁ ਬਚਾਤਾ?
ਸਰਪੰਚ ਵੀ ਲੈ ਉਹ ਇੱਥੇ ਕਿਹੜਾ ਵੀ ਹੋਣ ਡਿਆ।
ਉਹ ਉਵੇਂ ਨਹੀਂ ਭਰਾ।
ਤੂੰ ਲੈ ਜਾ, ਲੈ
ਲੈ ਜਾਂਗੇ ਯਾਰ।
ਯਾਰ, ਜਿਹੜਾ ਬੰਦਾ ਨਹੀਂ ਜਾਂਦਾ, ਉਹਨੂੰ ਧੱਕੇ ਨਾਲ ਲੈ ਜਾਓਗੇ ਨੇ ਤੁਸੀਂ? ਨਹੀਂ, ਕਿਵੇਂ ਧੱਕੇ ਨਾਲ ਲੈ ਜਾਓਗੇ? ਕਿਵੇਂ ਲੈ ਯਾਰ, ਤੇ ਤੂੰ ਰੱਖਾਂਗੇ ਫਿਰ ਅਸੀਂ ਤਾਂ ਰੱਖਾਂਗੇ।
ਤੁਸੀਂ ਧੱਕੇ ਨਾਲ ਕਿਵੇਂ ਰੱਖ ਲਓਗੇ?
ਕੈਮਰਾ ਔਨ ਕਰ। ਉਸਤਾਦ, ਠੰਡਾ ਰਹਿ।
ਭੈਣ ਚੋ, ਸ਼ਹਿਰ ਦੁਨੀਆ ਥੋੜੀ ਫਿਰਦੀ।
ਗਾਲਾਂ ਕੱਢ।
ਫਿਰ ਤੂੰ ਧੱਕੇ ਨਾਲ ਕਿਵੇਂ ਬੰਦਾ ਲੈ ਜਾਏਗਾ?
ਪ੍ਰਸ਼ਾਸਨ ਆ ਜਾਂਦਾ ਯਾਰ।
ਜਾ ਕੇ ਜਾ ਲੈ ਜੀ।
ਗਾਲ ਨਾ ਕੱਢ, ਲੱਗਦਾ ਭਰਾ ਮੇਰਾ ਯਾਰ ਉਹ।
ਤੇਰਾ ਭਰਾ ਤਾਂ ਸਾਡਾ ਵੀ ਭਰਾ ਹੈ।
ਕਿੱਥੇ ਭਰਾ ਤੇਰਾ?
ਤੇ ਤੂੰ ਦੱਸ, ਤੇਰਾ ਕਿੱਥੇ ਭਰਾ?
ਆ ਭਰਾ ਮੇਰਾ ਯਾਰ।
ਆ ਫੜੀ ਮੜਾ।
ਨਹੀਂ ਜੇ
ਠੰਡਾ ਰਹਿ, ਠੰਡਾ ਰਹਿ, ਤੈਨੂੰ ਮੈਂ ਕਿਹਾ ਓਏ, ਠੰਡਾ ਰਹਿ ਬੰਦਾ। ਫੋਨ ਮੇਰੇ ਵਾਲਾ। ਓਏ ਗਗਨ, ਵੀਡੀਓ ਬਣਾ। ਓਏ ਠੰਡਾ ਰਹਿ।
ਬੱਚੇ ਲੈ ਕੇ ਥਾਣੇ ਆਓ, ਮੈਂ ਨਾਲ ਉੱਥੇ ਪ੍ਰਸ਼ਾਸਨ।
ਆ ਜਾ ਥਾਣੇ, ਥਾਣੇ।
ਕਮਲਾ ਕਮਲਾ ਹੀ ਆ।
ਨਾਂ ਕੀ ਹੈ ਤੇਰਾ? ਨਾਮ ਕੀ ਹੈ? ਕੀ ਤੇਰਾ? ਹਰਵਿੰਦਰ। ਆ ਵੀਡੀਓ ਨੇੜੇ ਕਰਕੇ ਦਿਖਾ ਦਿਓ ਸੰਗਤ ਜੀ, ਸ਼ੇਅਰ ਜ਼ਰੂਰ ਕਰ ਦਿਓ। ਇਹ ਵੀਰ ਦਾ ਆਪਾਂ ਪਰਿਵਾਰ ਲੱਭਣਾ। ਪਿੱਛੇ ਛੋਟਾ ਜਿਹਾ ਬੱਚਾ ਸੀਗਾ ਜਦੋਂ ਇਸ ਪਰਿਵਾਰ 'ਚ ਲੈ ਕੇ ਆਂਦਾ ਸੀਗਾ। ਹਰਵਿੰਦਰ ਕਿੱਥੋਂ ਦਾ ਰਹਿਣ ਵਾਲਾ ਵੀਰੇ?
ਹੈ? ਕਿੱਥੋਂ ਦਾ? ਉੱਗੀ ਦਾ। ਕਿੱਥੇ ਆਏ? ਜਲੰਧਰ।
ਇਹਦਾ ਹੁਸ਼ਿਆਰਪੁਰ ਰੱਖੀ ਨਾ।
ਵੀਰੇ, ਉਹ ਦਿਮਾਗ ਹੀ ਉਹਦਾ ਖਰਾਬ ਕੀਤਾ ਪਿਆ ਵਿਚਾਰੇ ਦਾ। ਤੁਸੀਂ ਮੇਰੇ ਨਾਲ 2 ਮਹੀਨੇ ਦਾ ਚੱਲੋ, ਤੁਸੀਂ ਵੀ ਨਾ ਬੁੱਧ ਸੁੱਧ ਭੁੱਲ ਗਈ ਤਾਂ ਮੈਨੂੰ ਕਹਿ ਦੇ।
ਕਿੰਨੇ ਟਾਈਮ ਤੋਂ ਰਹਿ ਰਿਹਾ ਇਹਨਾਂ ਕੋਲੇ? ਜਾਣਨਾ ਸੱਚ ਬੋਲ ਹੈ, ਦੱਸ। ਉਦਾਂ ਹੀ ਨਹੀਂ, ਕਿੰਨੇ ਟਾਈਮ ਤੋਂ ਇਹਨਾਂ ਦੇ ਕੋਲੇ ਕੰਮ ਕਰ ਰਿਹਾ ਤੂੰ?
ਹੈ? ਕਦੋਂ ਲੈ ਕੇ ਆਏ ਸੀ?
ਕਿੰਨਾ ਟਾਈਮ ਹੋ ਗਿਆ?
ਕਿੱਥੋਂ ਲੈ ਕੇ ਆਏ ਸੀ? ਇੱਥੇ ਹੋਰ ਵੀ ਬੰਦਾ ਇਹਨਾਂ ਕੋਲ ਹੈ? ਇਕੱਲਾ ਹੀ ਆ ਜਾਂ ਦੋ ਜਣੇ?
ਸਾਰੇ ਤੇਰੇ ਭਰਾ ਨੂੰ
ਇਕੱਲਾ ਜਾਂ ਦੋ ਜਣੇ? ਇੱਕ ਹੀ ਆ ਜਾ।
ਆ ਜਾ।